ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਆਪਾਂ ਖੜੇ ਹਾਂ ਬਠਿੰਡੇ ਵਾਲੇ ਹਾਈਵੇ ਤੇ, ਬਠਿੰਡਾ ਚੰਡੀਗੜ੍ਹ ਹਾਈਵੇ ਤੇ। ਇੱਥੇ ਬਾਬੇ ਦੇ ਘਲਾੜੇ ਤੇ ਆਏ ਆ ਅੱਜ ਆਪਾਂ। ਬਾਬਾ ਘਲਾੜੇ ਦੀ ਕਰੀ ਜਾਂਦਾ ਤਿਆਰੀ, ਸਾਰਾ ਕੰਮ ਹੋ ਗਿਆ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਮਾਨਾ ਕੀ ਹਾਲ ਹੈ?
ਵਧੀਆ। ਕਿੰਨੇ ਦਿਨ ਲੱਗਣਗੇ ਘਲਾੜਾ ਚੱਲਣ ਨੂੰ?
ਬਸ ਇੱਕ ਹਫ਼ਤੇ 'ਚ, 5-7 ਦਿਨਾਂ 'ਚ ਚਲਾ ਦਿਆਂਗੇ।
ਠੀਕ ਹੈ। ਇੱਧਰ ਝੌਂਪੜੀ ਬਣਾਤੀ ਹੈ?
ਹਾਂ, ਆ ਬਣਾਤੀ ਝੋਪੜੀ।
ਠੀਕ ਹੈ। ਇੱਧਰ ਮਿਸਤਰੀ ਸਾਧੂ ਕਰੀ ਜਾਂਦਾ ਤਿਆਰੀ ਹੈ?
ਹਾਂ।
ਤੇ ਬਾਬਾ ਆ ਜਾ ਫਿਰ, ਤੇਰੇ ਨਾਲ ਗੱਲਾਂ ਬਾਤਾਂ ਕਰਨੀਆਂ।
ਹਾਂ ਹਾਂ, ਕਰਦੇ ਆ ਗੱਲਾਂ।
ਬਾਬਾ, ਆਪਾਂ ਉੱਤੇ ਲਿਖਿਆ ਕਿ ਪੰਜਾਬ ਦੇ ਮੁੱਦੇ ਸਮਾਜ ਸੇਵਾ 'ਚ ਨਹੀਂ ਆਉਂਦੇ।
ਜਿਹੜੇ ਹਿਸਾਬ ਨਾਲ ਅੱਜ ਵਾਲੇ ਸਮਾਜ ਸੇਵੀ ਚੱਲੀ ਜਾਂਦੇ, ਮੈਨੂੰ ਤਾਂ ਲੱਗਦਾ ਆਉਂਦੇ ਨਹੀਂ ਯਾਰ।
ਕਿੰਨੇ ਸਮਾਜ ਸੇਵੀ ਆ, ਉਹਨਾਂ ਨੂੰ ਲੱਖਾਂ ਲੋਕ ਸੁਣਦੇ ਆ।
ਹਾਂ, ਇੱਧਰ ਹੀ ਬਹਿ ਨੇ, ਅੰਦਰ ਹੀ ਆ ਜਾ ਇੱਥੇ।
ਚਲੋ, ਉਹ ਗੱਲ ਕਿਉਂ ਨਹੀਂ ਕਰਦੇ ਬਾਬਾ ਪੰਜਾਬ ਦੇ ਮੁੱਦਿਆਂ ਦੀ?
ਹਾਂ, ਗੱਲ ਯਾਰ ਮਾਨਾ ਐ ਆ, ਮੈਨੂੰ ਤਾਂ ਐ ਲੱਗਦਾ। ਗੁਰਪ੍ਰੀਤ, ਕੁਰਸੀਆਂ ਲਿਆਈ ਇਧਰੋਂ ਚੱਕ ਕੇ, ਉਹ ਛੋਟੀਆਂ ਦੋ ਬਾਹਰੋਂ।
ਹਾਂ,
ਮੈਨੂੰ ਤਾਂ ਐ ਲੱਗਦਾ ਯਾਰ ਜਿਵੇਂ ਪੰਜਾਬ 'ਚ ਰਹਿੰਦੇ ਹੀ ਨਹੀਂ ਹੁੰਦੇ ਯਾਰ ਉਹ ਬੰਦੇ,
ਉਹਨਾਂ ਨੂੰ ਕਿੰਨੇ ਲੋਕ
ਨਾ ਹੀ ਉਹਨਾਂ ਨੂੰ ਕੋਈ ਮਤਲਬ ਲੱਗਦਾ। ਮੈਨੂੰ ਤਾਂ ਪੰਜਾਬ ਨਾਲ ਕੋਈ, ਪੰਜਾਬ ਨਾਲ ਮਤਲਬ ਵੀ ਨਹੀਂ ਲੱਗਦਾ।
ਉਹਨਾਂ ਨੂੰ ਲੱਖਾਂ ਲੋਕ ਸੁਣਦੇ ਆ। ਕਿੰਨੇ ਉਹਨਾਂ ਨਾਲ ਮੰਤਰੀ ਉਹਨਾਂ ਦੀ ਜਾਣ ਪਛਾਣ ਵਾਲੇ ਆ, ਕਿੰਨੇ ਕਲਾਕਾਰ ਆ, ਕਿੰਨੇ।
ਮੰਤਰੀ ਤਾਂ ਬੈਰੀਆ ਕੰਡੇ ਬੀਜਦੇ ਐ, ਜਿਹੜੇ ਮੰਤਰੀਆਂ ਦੀ ਜਾਣ ਪਛਾਣ ਤਾਂ ਮਰਵਾਉਂਦੀ ਐ।
ਹਾਂ,
ਸਮਾਜ ਸੇਵਾ ਨਾਲ ਮੰਤਰੀਆਂ ਦਾ ਕੀ ਮਤਲਬ ਐ? ਮੰਤਰੀ ਤਾਂ ਆਪ ਆਪਦੇ ਫੋਲੋਅਰ ਵਧਾਉਂਦੇ ਆ ਯਾਰ।
ਨਹੀਂ ਨਹੀਂ, ਉਹਨਾਂ ਦੀ ਯਾਰੀ ਆ, ਮੈਂ ਕਹਿਣਾ ਵੀ ਕਦੇ ਕਦੇ ਐ ਨਹੀਂ ਸੁਣਿਆ ਵੀ ਉਹਨਾਂ ਨੇ ਕੋਈ ਮੁੱਦੇ ਚੱਕੇ ਹੋਣ ਹਸਪਤਾਲਾਂ ਦੇ ਜਾਂ ਹੋਰ।
ਹਾਂ, ਉਹਨਾਂ ਦੀ ਯਾਰੀ ਐ। ਉਹ ਤਾਂ ਬਾਈ ਜਿਹੜਾ ਪੌਡਕਾਸਟ ਕਰਦੇ ਆ, ਹੁਣ ਇੱਕ ਦੋ ਸਮਾਜ ਸੇਵੀ ਤਾਂ ਪੂਰੇ ਸੋਸ਼ਲ ਮੀਡੀਆ ਤੇ ਛਾਏ ਹੋਏ ਆ। ਜਿਵੇਂ ਹੁਣ ਉਹ ਕਵਾਤਰਾ ਹੈ, ਆਪਾਂ ਤਾਂ ਨਾਂ ਲੈ ਕੇ ਗੱਲ ਕਰਦੇ ਆ, ਆਪਾਂ ਨੂੰ ਕਿਹੜਾ ਕੋਈ ਡਰ ਹੈ ਹਨਾ।
ਹਾਂ, ਹੂੰ ਹੂੰ
ਤੇ ਉਹ ਹੁਣ ਮੁੱਦਾ ਚੱਕਦਾ, ਮੁੱਦਾ ਗੱਲ ਕਰਦਾ, ਪੌਡਕਾਸਟ ਕਰਦਾ, ਉਹਦੇ ਕੋਲੇ ਮੰਤਰੀ ਆਉਂਦੇ ਆ, ਸਰਕਾਰ ਦੇ ਨੁਮਾਇੰਦੇ ਆਉਂਦੇ ਆ, ਅਫਸਰ ਆਉਂਦੇ ਆ।
ਹੂੰ ਹੂੰ ਹੂੰ
ਉਹਨੇ ਯਾਰ ਕਦੇ ਪੰਜਾਬ 'ਚ ਨਾ ਨਸ਼ੇ ਦਾ ਮੁੱਦਾ, ਨਾ ਬੇਰੁਜ਼ਗਾਰੀ ਦਾ ਮੁੱਦਾ, ਨਾ ਪੰਜਾਬ ਦੀ ਕਿਸਾਨੀ ਦਾ ਮੁੱਦਾ, ਨਾ ਪਾਣੀਆਂ ਦਾ ਮੁੱਦਾ।
ਨਾ ਪਾਣੀਆਂ ਦਾ। ਹੂੰ
ਹੋਰ ਹੀ ਸਵਾਲ ਹੈ, ਜਿਵੇਂ ਅਕਸ਼ੇ ਕੁਮਾਰ ਨੇ ਮੋਦੀ ਨੂੰ ਪੁੱਛਿਆ ਸੀ ਅੰਬ ਚੂਪ ਕੇ ਖਾਣਾ ਕਿ ਚੀਰ ਕੇ ਖਾਣਾ, ਉਹੇ ਜਿਹੇ ਸਵਾਲ ਹੈ, ਗੋਲ ਮੋਲ ਸਾਰੇ ਤੈਅ ਕਰੇ ਵੇ ਪਹਿਲਾਂ ਹੀ ਹਨਾ।
ਹੂੰ ਹੂੰ
ਪੋਲੇ ਪੋਲੇ ਜੇ ਸਵਾਲ ਹੁੰਦੇ ਆ, ਉਹਨੂੰ ਤਾਮਾ ਝਾਮਾ ਵੀਡੀਓ ਬਣਾਉਂਦੇ, ਉੱਤਰ ਦੇ ਦੀ ਜਾਂਦੇ ਦੀ ਐ ਵੀ ਯਾਰ ਬੰਦੇ ਐ ਉਹ ਆਮ ਘਰਾਂ ਦੇ ਧੀ ਪੁੱਤ ਜੰਮ ਕੇ ਵੋਟਾਂ ਨੇ, ਭੋਲੇ ਭਾਲੇ ਲੋਕਾਂ ਨੇ ਵੋਟਾਂ ਪਾਤੀਆਂ ਤੇ ਮੰਤਰੀ ਬਣ ਗਏ, ਐਮਐਲਏ ਬਣ ਗਏ। ਹੁਣ ਉਹੀ ਬੰਦੇ ਯਾਰ ਐ ਧੌਂਸਾਂ ਦਿਖਾਉਂਦੇ ਆ ਰੀਲਾਂ ਪਾ ਪਾ।
ਹੂੰ ਸਹੀ ਹੈ।
ਦਬਦਾ ਕਿੱਥੇ ਐ? ਵੀ ਤੁਹਾਨੂੰ ਦਬਣ ਦਬਾਉਣ ਨੂੰ ਤਾਂ ਕਿਸੇ ਨੇ ਬਣਾਇਆ ਹੀ ਨਹੀਂ।
ਹੂੰ
ਉਹਦੇ ਤੁਸੀਂ ਕਹਿੰਦੇ ਵੀ ਅਸੀਂ ਐਂ ਕਹਾਂਗੇ ਵੀ ਵੋਟਾਂ 'ਚ ਜਿੱਤ ਕੇ ਵੀ ਦਬਦਾ ਕਿੱਥੇ ਐ।
ਹੂੰ
ਤੁਹਾਨੂੰ ਬਣਾਇਆ ਪੰਜਾਬ ਦੇ ਲੋਕਾਂ ਨੇ ਵੀ ਪੰਜਾਬ 'ਚ ਡੁੱਬ ਰਿਹਾ ਹੈ, ਕਰਜ਼ਾ ਪੰਜਾਬ ਜੁੰਮੇ,
ਹੂੰ ਜੇ ਤੁਸੀਂ ਸਮਾਜ ਸੇਵਾ ਕਰਨੀ ਤਾਂ ਪੰਜਾਬ ਦੇ ਮੁੱਦੇ ਵੀ ਚੱਕੋ ਨਾਲ ਹੋਰ ਵੀ।
ਜਵਾਨੀ ਪੰਜਾਬ ਦੀ, ਕਿਸਾਨੀ ਪੰਜਾਬ ਦੀ, ਪੰਜਾਬ ਦਾ ਪਾਣੀ, ਕਿੰਨੇ ਮੁੱਦੇ ਆ ਯਾਰ,
ਹੂੰ ਹੂੰ ਕੋਈ ਨਹੀਂ ਉਠਾਉਂਦੇ, ਆਪਦਾ ਉੱਥੋਂ ਦਾ ਹੀ ਕੰਮ ਸੀਮਿਤ ਆ ਉਹ।
ਕੋਈ ਨਹੀਂ ਉਠਾਉਂਦਾ।
ਉਹਨਾਂ ਦਾ ਤਾਂ ਯਾਰ ਮੈਨੂੰ ਤਾਂ ਹੁਣ ਐਂ ਲੱਗਦਾ ਸਿਸਟਮ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਲੀ ਗੱਲ ਹੈ। ਉਹ ਹੁਣ ਮੁੱਦੇ ਕਿਹੜੇ ਆ ਉਹਨਾਂ ਕੋਲੇ? ਕੋਈ ਪੰਜਾਬ ਨਾਲ ਰਿਲੇਟਡ ਤਾਂ ਯਾਰ ਕੋਈ ਮੁੱਦਾ ਨਹੀਂ, ਕੋਈ ਬੰਦਾ ਨਹੀਂ, ਕੋਈ ਗੱਲ ਨਹੀਂ। ਆਪਾਂ ਨਹੀਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਰਹਿੰਦੇ ਆ ਉਹਨਾਂ ਦਾ ਇਲਾਜ ਨਾ ਕਰਨ, ਕਰਨ, ਆਪਾਂ ਕਹਿੰਦੇ ਜੀ ਸਦਕੇ ਕਰਨ,
ਪਰ ਪੰਜਾਬੀ ਨੂੰ ਨਾ ਨਾ ਮੋੜੋ।
ਪਰ ਮਾਨ ਇਹਦੇ ਵਿੱਚ ਗੱਲ ਮੇਰੀ ਹੁਣ ਛੋਟਾ ਮੂੰਹ ਵੱਡੀ ਗੱਲ ਹੋ ਜੂ, ਮੈਂ ਤੈਨੂੰ ਦੱਸਦਾ ਗੱਲ ਇਹ।
ਹੂੰ
ਇਹ ਪੰਜਾਬ ਦੇ ਵਿੱਚ ਕਿਉਂ ਚਲਾਇਆ ਜਾ ਰਿਹਾ ਪ੍ਰੋਪੋਗੰਡਾ?
ਹੂੰ
ਇਹ ਕਦੇ ਗੱਲ ਪਿੱਛੇ ਤੋਂ ਜਾ ਕੇ ਜਿਹੜੀਆਂ ਕਿਸਾਨ ਯੂਨੀਅਨਾਂ ਪੈਦਾ ਹੋਈਆਂ, ਬਣੀਆਂ ਗੱਲਾਂ ਕਿਵੇਂ, ਕਿਹੜੀ ਲਹਿਰ ਨੂੰ ਤੋੜਨ ਦੀ ਖਾਤਰ ਇਹ ਬੰਦੇ ਖੜੇ ਕੀਤੇ ਉਦੋਂ, ਉਹੀ ਕੁਝ ਹੋਣਾ ਹੈ।
ਹੂੰ
ਸਿੱਖੀ ਦੇ ਕਨਸੈਪਟ ਨੂੰ, ਗੁਰੂ ਘਰਾਂ ਦੇ ਕਨਸੈਪਟ ਨੂੰ ਢਾਹ ਲਾਉਣ ਦੀ ਖਾਤਰ ਇਹ ਸਾਰਾ ਕੁਝ ਡਰਾਮੇ ਰਚੇ ਜਾ ਰਹੇ ਹੈ। ਤੇ ਜਿੱਦੇ ਨੂੰ ਇਹਦਾ ਸਾਨੂੰ ਪਤਾ ਲੱਗੂਗਾ, ਰਿਜ਼ਲਟ ਨਿਕਲੂਗਾ, ਉਹਦੇ ਨੂੰ ਟਾਈਮ ਖੁੰਝ ਜੂਗਾ।
ਹੂੰ ਹੂੰ ਹੁਣ ਬਾਬਾ
ਸਿੱਖੀ ਨੂੰ ਸ਼ਰੇਆਮ ਇੱਕ ਦਿਨ ਤਾਂ ਸਮਾਜ ਸੇਵਾ ਵਾਲੇ ਨੇ ਲਿਖ ਕੇ ਲਾਤਾ ਸੀ ਕਿ ਗੁਰੂ ਘਰਾਂ ਨੂੰ ਦਾਨ ਦੇਣ ਦਾ ਕੀ ਫਾਇਦਾ ਵੀ ਤੁਸੀਂ ਯਾਰ ਆਮ ਬੰਦਾ ਗੁਰੂ ਘਰ ਦਾ ਕੀ ਮੁਕਾਬਲਾ ਕਰੋਗੇ ਤੁਸੀਂ?
ਹੂੰ ਹੂੰ
ਅੱਜ ਹੋ ਸਕਦਾ ਗੁਰੂ ਘਰਾਂ ਦਾ ਪ੍ਰਬੰਧ ਮਾੜੇ ਹੱਥਾਂ 'ਚ ਹੈ। ਮੰਨ ਲਾ ਅੱਜ ਆਪਾਂ ਮੈਂ ਦਾਨ ਦਿੰਨਾ, ਮੈਂ ਗੁਰੂ ਘਰ ਨਾਲੋਂ ਦਾਨ ਦਾ ਨਾਤਾ ਤੋੜਤਾ ਜਾਂ ਦਸਵੰਧ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਕਿਹਾ ਹੈ, ਅੱਜ ਬੰਦਾ ਉੱਥੇ ਕੋਈ ਮਾੜਾ ਹੈ, ਮੰਨ ਲਾ ਮੈਂ ਮੇਰੇ ਤੇ ਲਾਉਣਾ, ਮੈਂ ਗੁਰੂ ਘਰ ਦਾ ਪ੍ਰਬੰਧਕ ਹੈ, ਅੱਜ ਮੈਂ ਬੰਦਾ ਉੱਥੇ ਮਾੜਾ ਹੈ, ਦਾਨ ਦੇਣ ਵਾਲੇ ਬੰਦਿਆਂ ਦੇ ਨੱਕ ਮੋੜ ਤੇ ਡਿਵਾਈਟ ਕਰਤੇ, ਉਹ ਹੋਰ ਪਾਸੇ ਦਾਨ ਪੁੰਨ ਜੋ ਵੀ ਕਰਨਾ ਉਹਨਾਂ ਨੇ ਜਾਂ ਦਸਵੰਧ ਦੇਣਾ ਹੋਰ ਪਾਸੇ ਦੇਣ ਲੱਗ ਗਏ।
ਹੂੰ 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 ਹੂੰ
ਕੱਲ ਨੂੰ ਮੇਰੀ ਥਾਂ ਕੋਈ ਚੰਗਾ ਬੰਦਾ ਆ ਗਿਆ ਜਾਂ ਧਰਮ ਪ੍ਰਚਾਰ ਕਰਨ ਵਾਲਾ ਆ ਗਿਆ ਜਾਂ ਕੋਈ ਬੰਦਾ ਬਦਲ ਕੇ ਆ ਗਿਆ ਸਹੀ, ਜਾਂ ਸਮੇਂ ਮੁਤਾਬਕ ਕੋਈ ਲੋੜ ਪੈਗੀ, ਕੱਲ ਨੂੰ ਉਹਨਾਂ ਦੇ ਕੀ ਮੀਟਰ ਲੱਗਿਆ ਪਤਾ ਲੱਗ ਜੂ ਵੀ ਇਹ ਚੰਗਾ, ਇਹਨੂੰ ਦਾਨ ਦਿਓ ਜਾਂ ਦਸਵੰਧ ਦਿਓ।
ਹੂੰ
ਇਹ ਗੁਰੂ ਸਾਹਿਬ ਨੇ ਜਿਹੜੀ ਸਾਡੀ ਦਸਵੰਧ ਦੀ ਪਿਰਤ ਚਲਾਈ ਸੀ ਨਾ, ਉਹਦੇ 'ਚ ਸਭ ਤੋਂ ਪਹਿਲਾਂ ਗੁਰਸਿੱਖ ਪੰਜਾਬੀ ਆਪਦੇ ਘਰ ਦਾ, ਆਪਣੇ ਦਾ ਯਾਰ ਲੋਕ ਰੁਲਦੇ ਫਿਰਦੇ, ਭੁੱਖੇ ਮਰਦੇ ਫਿਰਦੇ, ਤੁਸੀਂ ਚੱਕੀ ਬਾਹਰਲਿਆਂ ਨੂੰ ਫਿਰਦੇ ਹੋ।
ਇੱਕ ਗੁਰੂ ਘਰ ਦਾ ਗ੍ਰੰਥੀ ਗਿਆ ਸੀਗਾ ਮਦਦ ਲੈਣ, ਉਹਦਾ ਸ਼ਾਇਦ ਬੱਚਾ ਬਿਮਾਰ ਸੀ, ਉਹਨੇ ਜਵਾਬ ਦਿੱਤਾ, ਕਹਿੰਦਾ ਤੁਹਾਡੇ ਤਾਂ ਕਹਿੰਦਾ ਪ੍ਰਧਾਨ ਹਾਂ ਤੁਹਾਡੀ ਕਮੇਟੀ ਵਾਲੀ ਚ।
ਹਾਂ ਹਾਂ, ਗੁਰੂ ਘਰਾਂ 'ਚ ਬਥੇਰੇ ਆ। ਹਾਂ ਭਾਈ, ਨਹੀਂ ਮੈਂ ਤਾਂ ਇਹ ਗੱਲ ਐਂ ਕਹਿਣਾ ਯਾਰ, ਜਿਹੜੇ ਬੰਦੇ ਜਿਹੜੇ ਤਾਂ ਗੁਰੂ ਘਰ ਤੋਂ ਮੁਨਕਰ ਹੈ ਯਾਰ ਬੰਦੇ, ਉਹ ਤਾਂ ਤੂੰ ਕੁਛ ਕਹਾ ਲਾ, ਅੱਜ ਕਹਾ ਲਾ, ਪਰਸੋਂ ਕਹਾ ਲਾ, ਕੋਈ ਕਲਾਕਾਰ ਹੈ, ਕੋਈ ਖੇਡਣ ਵਾਲਾ ਹੈ, ਕੋਈ ਸਟਾਰ ਬੰਦਾ ਹੈ, ਜਿਹੜਾ ਬੰਦਾ ਗੁਰੂ ਘਰ ਤੋਂ ਮੁਨਕਰ ਹੋ ਗਿਆ ਮਾਨਾ, ਉਹ ਤਾਂ ਮੁਨਕਰ ਹੀ ਰਹਿਣਾ ਸਦਾ।
ਹੂੰ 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 ਹੂੰ
ਉਹਨੇ ਗੁਰੂ ਘਰ ਨੂੰ ਨਹੀਂ ਉਹ ਮੰਨਣਾ।
ਹੂੰ
ਪਰ ਨਾਲ ਨਾਲ ਹੁਣ ਪੈਰਲਰ ਕੀ ਚੱਲ ਰਿਹਾ, ਜਿਹੜੀ ਦੇਖਣ ਵਾਲੀ ਗੱਲ ਹੈ ਵੀ ਗੁਰੂ ਘਰ ਦਾ ਜਿਹੜਾ ਕਨਸੈਪਟ ਹੈ ਉਹਨੂੰ ਢਾਹ ਲਾਈ ਜਾ ਰਹੀ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਯਾਰ ਇੰਨੇ ਗੁਰੂ ਘਰ ਬਣੇ ਹੋਏ, ਇੰਨੇ ਵੱਡੇ ਪ੍ਰਬੰਧ, ਸਾਡੇ ਪਿੰਡ ਦੇ ਵਿੱਚ ਤੂੰ ਤਾਂ ਚੱਲ ਨਿੱਜੀ ਤੌਰ ਤੇ ਆਪਣੇ ਨਾਲ ਵਰਤਦਾ ਹਨਾ, ਕਿੰਨੇ ਲੋੜਵੰਦ ਬੰਦੇ ਆ ਜਾਂ ਕਿੰਨਾ ਹੋਰ ਆ।
ਹੂੰ ਹੂੰ
ਸਾਡਾ ਨਗਰ ਐਡਾ ਵਧੀਆ ਨਗਰ ਹੈ, ਪਿੰਡ ਪੱਧਰ ਤੇ ਹਰੇਕ ਅਸੀਂ ਮਸਲਾ ਹੱਲ ਕਰਦੇ ਆ।
ਹੂੰ
ਕੋਈ ਸਾਥੋਂ ਬੇਵਾਹ ਹੋ ਜੇ ਗੱਲ ਜਾਂ ਬੰਦੇ ਨੇ ਸਾਡੇ ਕੋਲੇ ਗੱਲ ਹੀ ਨਹੀਂ ਕਰੀ ਤਾਂ ਕਹਿਣਾ ਕੀ ਹੈ।
ਫਿਰ ਤਾਂ ਕੀ ਕਹਿਣਾ। ਹੂੰ
ਇਸੇ ਤਰ੍ਹਾਂ ਹੀ ਯਾਰ ਜਿਹੇ ਜੀ ਆਪਣੇ ਕੋਲੇ ਆਮਦਨ ਹੈ, ਜੱਟ ਬੂਟ ਬੰਦੇ ਆ ਆਪਾਂ ਖੇਤੀ ਕਰਨ ਵਾਲੇ, ਉਹੇ ਜੀ ਦੂਜਿਆਂ ਦੇ ਵੀ ਹੁੰਦੀ ਹੈ।
ਹੂੰ
ਉਹ ਵਧੀਆ ਸਾਰੇ ਪਿੰਡਾਂ 'ਚ ਪ੍ਰਬੰਧ ਹੈ, ਕੋਈ ਪਿੰਡ ਹਜੇ ਤੱਕ ਲੋਕ ਇੰਨੇ ਮਾੜੇ ਨਹੀਂ ਹੋਏ ਵੀ ਕੋਈ ਇਲਾਜ ਕਰਨੀਓ ਬੰਦਾ ਰੁਲੀ ਜਾਵੇ।
ਹੈ ਇਹ ਹਾਂ, ਉੱਥੇ ਉਹ ਲੁਧਿਆਣੇ ਹੀ ਬੈਠੇ ਆ ਸਮਾਜ ਸੇਵੀ ਵੱਡੇ ਵੱਡੇ, ਉੱਥੋਂ ਕਹਿਣ ਨਾ ਵੀ ਅਸੀਂ ਡੋਰ ਟੂ ਡੋਰ ਭਾਈ ਫੈਕਟਰੀਆਂ ਵਾਲੇ ਮਾਲਕਾਂ ਨੂੰ ਜਾਂਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਬਾਈ ਤੁਸੀਂ ਇਹਨਾਂ ਦਾ ਹੋਰ ਪ੍ਰਬੰਧ ਕਰੋ ਕੋਈ ਯਾਰ, ਤੁਸੀਂ ਜ਼ਹਿਰ ਪਾਈ ਜਾਂਦੇ ਹੋ ਵਿੱਚ।
ਬਾਬਾ, ਹੁਣ ਪਾਣੀਆਂ ਦਾ ਮੁੱਦਾ, ਕਿੰਨੇ ਜ਼ਹਿਰਾਂ ਪਾਈਆਂ ਜਾ ਰਹੀਆਂ। ਹਾਂ ਹਾਂ ਹਾਂ
ਜਾਣ ਨਾ ਉੱਥੋਂ ਕਿਵੇਂ ਜਾਣ ਬਾਈ, ਉੱਥੋਂ ਤਾਂ ਗਿਫਟ ਆਉਂਦੇ ਆ,
ਹੂੰ ਹੂੰ ਸਹੀ
ਜਿਹੜੀਆਂ 10-10 ਹਜ਼ਾਰ ਦੀਆਂ ਜੀਨਾਂ ਪੈਂਦੀਆਂ ਉਹ ਉਹਨਾਂ ਗਿਫਟਾਂ ਨਾਲ ਹੀ ਪੈਂਦੀਆਂ, ਉਹ ਨਹੀਂ ਪੈਂਦੀਆਂ ਹੈ।
ਸਹੀ ਹੈ। ਇਹ ਤਾਂ ਸਰਕਾਰ ਦਾ ਕੰਮ ਕਰਕੇ ਦੇ ਰਹੇ, ਸਰਕਾਰ ਨੂੰ ਪ੍ਰੈਸ਼ਰ ਪਾਉਣ ਵੀ ਭਾਈ ਆਹ ਪ੍ਰਬੰਧ ਕਰੋ, ਹਸਪਤਾਲਾਂ 'ਚ ਦਵਾਈ ਭੇਜੋ, ਡਾਕਟਰ ਭੇਜੋ।
ਹਾਂ ਹਾਂ,
ਉਹ ਮੰਤਰੀਆਂ ਨੂੰ ਕਦੇ ਨਹੀਂ ਕਹਿੰਦੇ, ਯਾਰੀਆਂ ਪਕਾਉਂਦੇ ਆ।
ਯਾਰ ਸਰਕਾਰ ਨਾਲ ਆਹ ਅੱਖ ਚ ਅੱਖ ਪਾ ਕੇ ਉਹੀ ਬੰਦਾ ਗੱਲ ਕਰੂ ਯਾਰ ਜਿਹੜਾ ਬੰਦਾ ਬੇਦਾਗ ਹੋਊਗਾ।
ਹੂੰ
ਜਿਹੜੇ ਬੰਦੇ ਦੇ ਦਾਗ ਆ ਜਾਂ ਜਿਹੜੇ ਬੰਦੇ 'ਚ ਕਾਣ ਮੀਣ ਹੈ ਕੋਈ, ਉਹ ਬੰਦਾ ਸਰਕਾਰ ਨੂੰ ਕਿਵੇਂ ਬੋਲੂ? ਸਰਕਾਰ ਲੜਕੇ ਨੂੰ ਉਹਦਾ ਗਲ ਘੁੱਟ ਦੂ ਹੈ।
ਹੂੰ ਸਰ
ਕਿਵੇਂ ਫਰਾਡ NGO ਚੱਲਦੀਆਂ, ਕਿਵੇਂ ਪੈਸਾ ਆਉਂਦਾ ਸਾਰਾ, ਕਿੱਧਰ ਨੂੰ ਪੈਸਾ ਜਾਂਦਾ। ਤੇ ਇੱਕ ਮੁੰਡਾ ਪੱਤਰਕਾਰ ਆ, ਉਹਨੇ ਗੱਲ ਤਾਂ ਕਰੀ ਸੀ, ਕਹਿੰਦਾ ਬਾਈ ਕਿੰਨੇ ਸਮਾਜ ਸੇਵੀ ਆ ਜਿਨ੍ਹਾਂ ਦਾ ਪੈਸਾ ਫਿਲਮਾਂ 'ਚ ਲੱਗੀ ਜਾਂਦਾ, ਫਿਲਮਾਂ ਰਾਹੀਂ ਕਮਾਈ 2 ਨੰਬਰ ਦਾ ਹਾਂ ਹੁੰਦਾ।
ਹੂੰ ਹੂੰ 2 ਨੰਬਰ ਦਾ ਪੈਸਾ 1 ਨੰਬਰ 'ਚ ਹੋਈ ਜਾਂਦਾ। ਹੂੰ
ਤੇ ਹੁਣ ਸਮਾਜ ਸੇਵਾ ਇਹਨਾਂ ਨੂੰ ਪਤਾ ਨਹੀਂ ਕਿਹੜੀ ਸਮਾਜ ਸੇਵਾ ਨਹੀਂ ਸਮਝ ਆਉਂਦੀ। ਅਸਲ ਦੇ ਵਿੱਚ ਯਾਰ ਆਪਣੇ ਸਾਰੇ ਭਾਈਚਾਰੇ ਨੂੰ ਸਮਝਣਾ ਚਾਹੀਦਾ।
ਹੂੰ
ਆਪਾਂ ਨਹੀਂ ਕਹਿੰਦੇ ਸਮਾਜ ਸੇਵਾ ਹੁਣ ਉਹ ਮਿੰਟੂ ਕਰਦਾ, ਹੋਰ ਕਿੰਨੇ ਮੁੰਡੇ ਕਰੀ ਜਾਂਦੇ ਆ, ਕਰੋ ਯਾਰ ਜੀ ਸਦਕੇ ਕਰੋ।
ਹੂੰ
ਪਰ ਆਪਾਂ ਕਹਿੰਦੇ ਆ ਯਾਰ ਜਿਹੜੇ ਮੁੱਦੇ ਪੰਜਾਬ ਦੇ ਆ ਜਾਂ ਜਿਹੜੇ ਢੋਲਾਂ ਚੋਂ ਤੁਹਾਨੂੰ ਦਾਣੇ ਜਾਂਦੇ ਆ ਜਾਂ ਜਿਹੜੀਆਂ ਜੇਬਾਂ ਚੋਂ ਤੁਹਾਨੂੰ ਪੈਸੇ ਜਾਂਦੇ ਆ, ਘੱਟੋ ਘੱਟ ਉਹਨਾਂ ਖਾਤਰ ਤਾਂ ਬੋਲੋ ਯਾਰ।
ਉਹਨਾਂ ਦੀ ਗੱਲ ਤਾਂ ਕਰੋ। ਜੇ ਤੁਸੀਂ ਸਮਾਜ ਸੇਵਾ ਹੀ ਕਰਨੀ ਹੈ, ਸਮਾਜ ਦੇ ਮੁੱਦੇ ਵੀ ਨਾਲ ਚੱਕੋ, ਤੁਹਾਡੇ ਕੋਲੇ ਪਲੇਟਫਾਰਮ ਹੈ।
ਕਿਸਾਨੀ ਦੇ ਮੁੱਦੇ ਆ, ਮੁੱਦੇ ਚੱਕੋ। ਸਮਾਜ ਸੇਵਾ ਦਾ ਮਤਲਬ ਸਮਾਜ ਦੇ ਮੁੱਦੇ ਹੀ ਹੁੰਦਾ। ਤੁਹਾਡੇ ਮਿਲੀਅਨਾਂ 'ਚ ਫੋਲੋਅਰ ਹੈ, ਇੱਕ ਗੱਲ ਕਹੀ ਤੁਹਾਡੀ ਕਰੋੜਾਂ ਲੋਕ ਸੁਣਦੇ ਆ, ਤੇ ਫਿਰ ਤੁਸੀਂ ਗੱਲ ਸੁਣਾਓ ਯਾਰ ਉਹਨਾਂ ਨੂੰ।
ਹਾਂ ਹਾਂ, ਉਹਨੂੰ ਸਿਰਫ ਆਪਦੇ ਤੱਕ ਸੀਮਿਤ ਰੱਖਦੇ ਆ ਵੀ ਸਾਨੂੰ ਪੈਸੇ ਆਈ ਜਾਣ।
ਹਾਂ ਹਾਂ, ਇਹ ਤਾਂ ਬਈ ਉਹਦੀ ਵੀਡੀਓ ਪਾਉਂਦੇ ਆ ਯਾਰ ਜਿਹੜਾ ਕੁਝ ਦੇਣ ਵਗ ਗਿਆ, ਆਪਾਂ ਵੀ ਦੇਣ ਗਏ ਆ।
ਤੇ ਲੋਕ ਵੀ ਐਡੇ ਫੋਕਰੇ ਉੱਥੇ ਜਾ ਕੇ ਦਿੰਦੇ, ਆਂਢ ਗੁਆਂਢ ਚ ਕੋਈ ਲੋੜਵੰਦ ਹੋਵੇ, ਉਹ ਨਹੀਂ ਉੱਥੇ ਵੀਡੀਓ ਪਊਗੀ ਮਸ਼ਹੂਰ, ਸਭ ਨੂੰ ਪਤਾ ਲੱਗੂ।
ਹਾਂ, ਕਿਸੇ ਗਰੀਬ ਦਾ ਕਿੱਲਾ ਨਹੀਂ ਵਾਹ ਕੇ ਦਿੰਦੇ ਯਾਰ, ਉੱਥੇ ਜਾ ਕੇ ਲਾਈ ਜਾਣਗੇ।
ਫਿਲਮ ਵਾਲੇ ਆਪਦੀ ਪ੍ਰਮੋਸ਼ਨ ਉੱਥੇ ਜਾ ਕੇ ਕਰਦੇ ਆ।
ਫਿਲਮਾਂ ਵਾਲਿਆਂ ਨੂੰ ਤਾਂ ਬਈ ਸੌਖਾ ਹੋ ਗਿਆ, ਉਹਨਾਂ ਨੂੰ ਤੇਰੇ ਮੇਰੇ ਨਾਲ ਮੱਥਾ ਮਾਰਨ ਦੀ ਹੋਰ ਬੰਦੇ ਨਾਲ ਲੋੜ ਹੀ ਨਹੀਂ ਕੋਈ।
ਹੂੰ
ਉਹਨਾਂ ਨੂੰ ਤਾਂ ਇੱਕ ਪਲੇਟ ਮੰਨ ਲਾ, ਇੱਕ ਬੰਦੇ ਕੋਲੇ 1 ਮਿਲੀਅਨ ਬੰਦਾ ਹੈ, 1 ਮਿਲੀਅਨ ਬੰਦੇ ਤੱਕ ਪਹੁੰਚ ਕਰਨੀ ਤੂੰ, ਉਹ ਤਾਂ ਤੇਰਾ ਕਰੋੜਾਂ ਰੁਪਈਆ ਲੱਗੂ।
ਹੂੰ ਹੂੰ
ਉੱਥੇ ਤੇਰੀ 50,000 ਡੋਨੇਸ਼ਨ ਦਿੱਤੀ ਤੈਨੂੰ ਬੱਲੇ ਬੱਲੇ ਹੈ। ਇਹ ਤਾਂ ਇੱਕ ਸੈਟਅਪ ਬਣ ਗਿਆ ਉਹਨਾਂ ਦਾ, ਉਹ ਸੈਟਅਪ ਬਣ ਗਿਆ, ਸੈਟਅਪ ਨੂੰ ਉਹਨੂੰ ਤੋੜਨਾ ਵੀ ਔਖਾ ਹੁਣ।
ਹੂੰ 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 ਬਾਬਾ, ਇੱਕ ਹੁਣ ਜਿਹੜੇ ਬੰਦਿਆਂ ਨੇ ਅੱਗ ਨਹੀਂ ਲਾਈ ਉਹਨਾਂ ਦੇ ਸੁੰਡੀ ਪੈ ਗਈ ਕਣਕ ਨੂੰ, ਉਹਦਾ ਫਿਰ ਸਰਕਾਰ ਕੋਈ ਹੱਲ ਕਰੇ।
ਇਹ ਨਾ ਗੱਲ ਸੋਚਣ ਲੋਕ। ਹੂੰ ਹੂੰ
ਇਹ ਵੀ ਬਹੁਤ ਵੱਡਾ ਮੁੱਦਾ ਬਣਿਆ ਪਿਆ।
ਯਾਰ ਹੱਲ ਕੀ, ਸਾਡੇ ਗੁਆਂਢ ਹੀ ਸੁੰਡੀ ਪੈ ਗਈ ਉੱਥੇ ਬੰਦੇ ਦੇ। ਮੈਂ ਤੈਨੂੰ ਆਪਦੀ ਹੱਡ ਬੀਤੀ ਗੱਲ ਦੱਸਦਾ।
ਹੂੰ
ਉਹਨੇ ਫੋਨ ਕਰਿਆ ਯੂਨੀਵਰਸਿਟੀ ਲੁਧਿਆਣੇ, ਉਹਨੂੰ ਕਹਿੰਦੇ ਜੀ ਤੁਹਾਡੇ ਨਾਲ ਝੋਨਾ ਖੜਾ ਹੋਊ।
ਹੂੰ
ਉਹ ਕਹਿੰਦਾ ਜੀ ਹਾਂ ਝੋਨਾ ਖੜਾ ਹੈਗਾ, ਪਰਸੋਂ ਹੀ ਵੱਢਿਆ, ਪਛੇਤਾ ਝੋਨਾ ਸੀ। ਅਕੇ ਉੱਥੋਂ ਉੱਡ ਕੇ ਪਤੰਗਾ ਤੁਹਾਡੇ ਖੇਤ 'ਚ ਆਂਡੇ ਦੇ ਗਿਆ। ਵੀ ਫਿਰ ਜਾਂ ਤਾਂ ਐਂ ਕਰਿਆ ਕਰੀਏ ਵੀ ਜਿੱਦੇ ਅਸੀਂ ਇਹ ਵੱਢ ਲਿਆ 100 ਦਾ 100, 500-700 ਕਿੱਲਾ ਇਕੱਠਾ ਵਿਹਲਾ ਕਰ ਦਿਆ ਕਰੀਏ, ਗਿੱਲਾ ਬੱਤਾ ਵੱਢ ਦਿਆ ਕਰੀਏ।
ਹੂੰ
ਪਹਿਲਾਂ ਤੁਸੀਂ ਸਾਨੂੰ ਪਛੇਤੇ ਝੋਨੇ ਤੇ ਲਾਤਾ, ਲੋਕ ਯਾਰ ਕਰਾਹਾਂ ਨਾਲ ਕਣੀ ਕਣੀ ਚੌਲਾਂ ਦੀ ਕਰੀ ਬੈਠੇ ਆ। ਪਛੇਤੇ ਝੋਨੇ ਤੇ ਪਹਿਲਾਂ ਸਾਨੂੰ ਲਾਤਾ, ਤਿੰਨ ਫਸਲਾਂ ਬੀਜੋ, ਮੂੰਗੀ ਤੇ MSP ਦੇਵਾਂਗੇ, ਫਲਾਨਾ ਕਰਾਂਗੇ, ਝੋਨਾ ਆਟੋਮੈਟਿਕ ਹੀ ਪਛੇਤਾ ਹੋ ਗਿਆ। ਝੋਨਾ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਵੀ ਜਿਵੇਂ ਕਣਕ 10 ਦਿਨਾਂ 'ਚ ਬੀਜੀ ਗਈ, ਮਸ਼ੀਨਰੀ ਨਾਲ ਐ ਬੀਜਿਆ ਜਾਊ। ਝੋਨਾ ਤਾਂ ਬੰਦੇ ਲਾਉਣਗੇ, ਬੰਦੇ ਲਾਉਣਗੇ ਤਾਂ ਘੱਟੋ ਘੱਟ ਨਾ ਬਾਹਲਾ 15 ਤੋਂ 20 ਦਿਨ ਝੋਨੇ ਦੇ ਪੀਰੀਅਡ ਨੂੰ ਜੇ ਇੱਕ ਪਿੰਡ ਦਾ ਵੀ ਰਕਬਾ ਇੱਕ ਬੰਦੇ ਕੋਲੇ ਵੀ ਹੋਵੇ ਨਾ, ਸਾਰੀ ਲੇਬਰ ਉਹਨੂੰ ਦੇ ਦਈਏ ਆਪਾਂ, ਤਾਂ ਵੀ ਇੱਕ ਮਹੀਨੇ 'ਚ ਝੋਨਾ ਲੱਗੂਗਾ,
ਹੂੰ ਹੂੰ ਲੱਗਦਾ ਸਹੀ ਹੈ।
ਕਿਉਂਕਿ ਮਸ਼ੀਨਰੀ ਦਾ ਕੰਮ ਤਾਂ ਕੋਈ ਹੈ ਨਹੀਂ।
ਮੈਨੂੰ ਤਾਂ ਲੱਗਦਾ ਖੇਤੀ ਧੰਦਾ ਆਉਣ ਵਾਲੇ ਸਮੇਂ 'ਚ ਫੇਲ ਹੈ,
ਖੇਤੀ ਫੇਲ ਨਹੀਂ ਹੈਗੀ, ਖੇਤੀ ਨੂੰ ਫੇਲ ਕਰਿਆ ਜਾ ਰਿਹਾ ਮਨ।
ਕਰਿਆ ਜਾ ਰਿਹਾ। ਪਹਿਲਾਂ ਸਾਨੂੰ ਝੋਨੇ ਤੇ ਲਾਤਾ, ਪਾਣੀ ਵੀ ਅਸੀਂ ਆਪਦਾ ਖਰਾਬ ਕਰ ਲਿਆ, ਭਾਈਚਾਰੇ ਵਾਲੀਆਂ ਨਰਮੇ ਵਰਗੀਆਂ ਫਸਲਾਂ ਸੀ ਉਹ ਹੁਣ ਹਟ ਗਈਆਂ।
ਹਾਂ ਹਾਂ ਹਾਂ, ਇਹਦਾ ਯਾਰ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਮਾਨ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਵੀ ਘੱਟੋ ਘੱਟ ਯਾਰ ਜਿਹਦੇ ਕੋਲੇ 5 ਕਿੱਲੇ ਐ ਉਹ ਅੱਧਾ ਕਿੱਲਾ ਰੱਖ ਲਓ, ਜਿਹਦੇ ਕੋਲੇ 2.5 ਕਿੱਲੇ ਐ ਉਹ ਕਨਾਲ ਰੱਖ ਲਓ, 1.5 ਕਨਾਲ ਰੱਖ ਲਓ। ਆਪਦਾ ਆਪ ਬਾਜ਼ਾਰ ਤੋਂ ਪ੍ਰਭਾਵ ਹਟਾਓ।
ਆਪ ਬੀਜੋ ਸਾਰਾ ਕੁਝ ਸਭ।
ਹਾਂ, ਜਿਹੜਾ ਬੰਦਾ ਖੇਤੀ ਕਰਦਾ ਯਾਰ, ਨਾਲ ਉਹ ਦੋ ਪਸ਼ੂ ਰੱਖਦਾ, ਸਹਾਇਕ ਧੰਦਾ ਕੋਈ ਕਰਦਾ ਨਾਲ, ਹਨਾ, ਉਹ ਆਪਦੀਆਂ ਲੋੜਾਂ ਜੇ ਆਪਦੇ ਖੇਤ ਚੋਂ 50% ਵੀ ਪੂਰੀਆਂ ਕਰਨ ਲੱਗ ਜੇ ਨਾ, ਬਾਜ਼ਾਰ ਤਾਂ ਗੋਡਿਆਂ ਭਾਰ ਹੋ ਜੂ ਤੀਜੇ ਦਿਨ ਹੀ।
ਹੂੰ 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 ਹੁਣ ਬਾਬਾ 10-10 ਕਿੱਲਿਆਂ ਵਾਲਿਆਂ ਨੇ ਬੁੜੀਆਂ ਰੇਹੜੀਆਂ ਤੋਂ ਸਬਜ਼ੀ ਲਈ ਜਾਂਦੀਆਂ, ਫੀਟਰ ਰੇਹੜੇ ਵਾਲੇ ਤੋਂ, ਫਿਰ ਉਹ ਲੈਣੀ ਨਹੀਂ ਨਾ ਚਾਹੀਦੀ।
ਹਾਂ, ਬਸ ਉਹ ਯਾਰ ਹੁਣ ਕਿਹਨੂੰ ਨਿੰਦਗੇ ਕਿਹਨੂੰ ਸਲਾਈਏ ਮਾਨਾ, ਸਾਰਿਆਂ ਦਾ ਹੀ ਆਵਾ ਉੱਤਿਆ ਪਿਆ ਹਨਾ।
ਹੂੰ
ਅੱਗੇ ਹੁੰਦਾ ਕੋਈ ਕਰੁੱਤੀ ਸਬਜ਼ੀ ਬੰਦਾ ਕੋਈ ਆਪਾਂ ਮੁੱਲ ਲੈਂਦੇ ਕੱਲੀ ਕਰੁੱਤੀ, ਰੁੱਤ ਕਰੁੱਤ ਜਾਂ ਕਿਸੇ ਨੇ ਆਉਣਾ ਹੁੰਦਾ, ਤੇ ਹੁਣ ਵਿੱਚ ਬੰਦਿਆਂ ਦਾ ਤੱਕ ਇਹੀ ਜ਼ਮੀਨ ਖੇਤ ਬੀਜਿਆ ਬਾਹਲੇ ਬੰਦੇ। ਹੁਣ ਮੇਰੀ ਇੱਕ ਦੋ ਬੰਦਿਆਂ ਨਾਲ ਗੱਲ ਹੋਈ, ਮੈਂ ਕਿਹਾ ਯਾਰ ਸਰੋਂ ਦੀਆਂ ਬੀਜ ਲਓ 2 ਕਨਾਲਾਂ 3 ਕਨਾਲਾਂ, ਤੇਲ ਨੂੰ ਹੋ ਜੂ। ਕਹਿੰਦੇ ਕਣਕ ਹੈਗੀ ਆ, ਕਣਕ ਵੇਚ ਕੇ ਸਰੋਂ ਲੈ ਲਾਂਗੇ, ਉਦੋਂ ਐ ਕਾਹਨੂੰ ਮੱਥਾ ਮਾਰਨ ਲੈ ਵੀ ਤੁਹਾਨੂੰ ਕੌਣ ਦੇਊ ਯਾਰ ਚੰਗੀ ਚੀਜ਼ ਜਿਹੜੀ ਕਿ ਤੁਸੀਂ ਆਪ ਬੀਜਣੀ ਹੈ।
ਹੂੰ ਜਦੋਂ ਤੁਹਾਨੂੰ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਆ ਸਾਰਾ ਕੁਝ,
ਹਾਂ, ਰਾਜੇ ਬਣਾਇਆ ਫਿਰ ਕਿਉਂ ਮੰਗਤੇ ਬਣਦੇ ਹੋ?
ਹਾਂ ਆਪਦੇ ਆਪ ਹਨਾ, ਕੀ ਹੋ ਗਿਆ ਲੋਕਾਂ ਨੂੰ?
ਇਹ ਯਾਰ ਸਾਰਾ ਤਾਮਾ ਜਾਮਾ ਨਾ ਰਾਜਨੀਤਿਕ ਹੋ ਗਿਆ ਹੁਣ। ਮੰਨਾ ਭਾਵੇਂ ਕੋਈ ਬੰਦਾ ਵਿਰੋਧ ਵੀ ਕਰੇ, ਅੱਜ ਇੰਨੇ ਦਿਨ ਵੋਟਾਂ ਨਹੀਂ ਪਈਆਂ, ਕਿੰਨੀਆਂ ਯੂਨੀਅਨਾਂ ਟੋਲਾਂ ਤੇ ਬੈਠੀਆਂ ਰਹੀਆਂ, ਟੋਲਾਂ ਤੇ ਬੈਠੇ ਰਹੇ ਆ ਨਾ, ਵੋਟਾਂ ਵਾਲਿਆਂ ਦਾ ਵਿਰੋਧ ਕਰੀ ਗਏ ਨਾ।
ਹੂੰ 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 ਹੂੰ
ਜਿੱਦਾਂ ਵੋਟਾਂ ਪੈ ਗਈਆਂ ਉਹਦੇ ਮਸਲੇ ਸਾਰੇ ਹੱਲ ਹੋ ਗਏ ਪੰਜਾਬ ਦੇ।
ਨਾ।
ਯਾਰ ਤੁਸੀਂ ਕਿਉਂ ਭੋਲੇ ਭਾਲੇ ਲੋਕਾਂ ਨੂੰ ਯਾਰ ਆਪਦੇ ਮਗਰ ਲਾ ਕੇ ਕਿਉਂ ਤੁਸੀਂ ਗੁੰਮਰਾਹ ਕਰੀ ਜਾਂਦੇ ਹੋ? ਤੁਸੀਂ ਇਹ ਕਿੱਥੇ ਦਿਓਗੇ ਦੇਣਾ? ਪੰਜਾਬ ਦੀ ਬਰਬਾਦੀ 'ਚ ਜਿੱਦੇ ਤੁਹਾਡਾ ਹੱਥ ਲਿਖਿਆ ਗਿਆ ਨਾ, ਵਿੱਚ ਲਿਖਿਆ ਜਾਣਾ ਨਾ। ਇਤਿਹਾਸ ਮਾਫ ਨਹੀਂ ਕਰਦਾ ਕਿਸੇ ਨੂੰ, ਵਸਾਉਣ ਵਾਲਿਆਂ ਨੂੰ ਵੀ ਨਹੀਂ ਮਾਫ ਕਰਦਾ, ਉਜਾੜਨ ਵਾਲਿਆਂ ਨੂੰ ਵੀ ਨਹੀਂ ਮਾਫ ਕਰਨਾ।
ਹੂੰ
ਤੇ ਪੰਜਾਬ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ, ਇਹਨੇ ਵਸਦਾ ਹੀ ਰਹਿਣਾ। ਇਹ ਵੀ ਲੋਕ ਆਪਦੇ ਦਿਮਾਗ 'ਚੋਂ ਵਹਿਮ ਚੱਕ ਦੇਣ ਮਨ 'ਚੋਂ ਵੀ ਅਸੀਂ ਇਹਨੂੰ ਬਰਬਾਦ ਕਰ ਦਿਆਂਗੇ।
ਹੂੰ ਲੋਕ ਲੋਕ ਬਾਬਾ ਐਂ ਜੇ ਨਹੀਂ ਹੋ ਗਏ, ਕੋਈ ਸੋਸ਼ਲ ਮੀਡੀਆ ਤੇ ਕਿਸੇ ਨੇ ਦੋ ਸ਼ਬਦ ਕਰਤੇ ਤਾਂ ਉਹਨੂੰ ਸਾਰਾ ਭਾਰ ਉਹਦੇ ਮੋਢਿਆਂ ਤੇ ਦੇ ਦਿੰਦੇ ਆ ਵੀ ਬਸ ਇਹੀ ਪੰਜਾਬ ਬਚਾਊ ਹਨਾ।
ਹਾਂ ਹਾਂ ਹਾਂ, ਨਹੀਂ ਪੰਜਾਬ ਵੀ ਬਚਾਊ, ਜਾਂ ਕੋਈ ਤੂੰ ਗੱਲ ਕਰਤੀ ਨਿਰਪੱਖ ਗੱਲ ਕਰਤੀ ਮੰਨ ਲਾ, ਜਾਂ ਹੁਣ ਮੰਨ ਲਾ ਮੈਂ ਹੀ ਕਹਿਤੀ ਟੋਲ ਪਲਾਜ਼ਿਆਂ ਵਾਲੀ ਗੱਲ, ਹੁਣ ਇੱਥੇ ਵੱਡੇ ਵਿਦਵਾਨ ਬੈਠ ਜਾਣਗੇ ਆ ਕੇ, ਲੈ ਉਹ ਤਾਂ ਜੀ ਹੱਕਾਂ ਦੀ ਰਾਖੀ ਕਰਦੇ ਆ, ਫਲਾਨਾ ਕਰਦੇ ਆ।
ਹੂੰ ਹੂੰ
ਮੈਂ ਕਹਿੰਦਾ ਹੱਕਾਂ ਦੀ ਰਾਖੀ ਪਹਿਲਾਂ ਆਪਾਂ ਆਪਦੇ ਘਰ ਨੂੰ ਬਚਾਈਏ, ਆਪਦੇ ਆਪ ਨੂੰ ਬਚਾਈਏ।
ਹੂੰ
ਪਹਿਲਾਂ ਯੂਨੀਅਨਾਂ ਇਹ ਐਲਾਨ ਕਰਨ ਵੀ ਆਪਦੇ ਖਾਣ ਜੋਗਰਾ ਤੇ ਆਪਦੇ ਪਹਿਨਣ ਪਚਰਨ ਜੋਗਰਾ, ਬਾਜ਼ਾਰ ਨਾਲੋਂ ਨਾਤਾ ਤੋੜੋ। ਆਪਾਂ ਯਾਰ ਬਾਜ਼ਾਰ ਨਾਲ ਕਿਵੇਂ ਲੜਾਂਗੇ? ਬਾਜ਼ਾਰ ਨਾਲ ਨਹੀਂ ਲੜ ਸਕਦੇ। ਬਾਜ਼ਾਰ ਨਾਲ ਆਪਾਂ ਤਾਂ ਲੜ ਸਕਦੇ ਹਾਂ ਜੇ ਆਪਣੀਆਂ ਲੋੜਾਂ ਘਰੋਂ ਪੂਰੀਆਂ ਹੋਣਗੀਆਂ। ਘੱਟੋ ਘੱਟ 50-60% ਲੋੜਾਂ ਤਾਂ ਆਪਣੀਆਂ ਪੂਰੀਆਂ ਹੋਣ ਨਾ। ਨਿਰਭਰ ਆਪਾਂ ਬਾਜ਼ਾਰ ਤੇ ਹੋਏ ਬੈਠੇ ਆਂ।
ਸਹੀ ਗੱਲ ਹੈ।
ਹੈਂ?
ਹਾਂ, ਯੂਨੀਅਨ ਕਹਿਣਾ ਭਾਈ, ਜਿਹੜਾ ਕੁਝ ਤੁਸੀਂ ਬੀਜ ਸਕਦੇ ਹੋ, ਬੀਜੋ।
ਬੀਜੋ, ਆਪਦਾ ਭਾਈਚਾਰਾ ਕਾਇਮ ਰੱਖੋ, ਹੱਥੀਂ ਕੰਮ ਕਰੋ। ਹੈਂ?
ਹੱਥੀਂ ਕੰਮ ਤਾਂ ਛੱਡ ਗਏ।
ਕਰਵਾਓ ਯਾਰ ਲੇਬਰ ਤੋਂ ਬਥੇਰੇ ਬੰਦੇ, ਬੰਦੇ ਨਹੀਂ ਜੀ ਮਿਲਦੇ, ਐ ਨਹੀਂ ਮਿਲਦੇ, ਇਹ ਸਭ ਬਹਾਨੇ ਆ ਯਾਰ।
ਬਾਜ਼ਾਰ 'ਚ ਆਪਣਾ ਪੰਜਾਬੀ ਬੰਦੇ ਦੀ ਰੇਹੜੀ ਹੋਵੇ ਤੇ ਇੱਕ ਪਾਸੇ ਪ੍ਰਵਾਸੀ ਦੀ ਹੋਵੇ, ਪਤਾ ਨਹੀਂ ਆਪਾਂ ਨੂੰ ਕੀ ਮਾਨਸਿਕਤਾ, ਪੰਜਾਬੀ ਕੋਲੇ ਨਹੀਂ ਜਾਣਾ।
ਨਹੀਂ, ਆਪਾਂ ਤਾਂ ਕਦੇ ਮਾਨਾ ਇਹੋ ਜਿਹੀ ਗੱਲ ਹਾਂ, ਆਪਾਂ ਤਾਂ ਯਾਰ ਮਦਦ ਕਰਦੇ ਆ ਆਪਣੇ ਬੰਦੇ ਦੀ, ਕੋਈ ਵੀ ਹੋਵੇ।
ਨਹੀਂ, ਨਹੀਂ, ਉਹ ਆਪਣੇ ਆਮ ਲੋਕ। ਚਾਹੀਦੀ ਹੈ ਨਾ।
ਕੋਈ ਵੀ ਨਹੀਂ ਕਹਿ ਸਕਦਾ, 40 ਸਾਲਾਂ ਦੀ ਉਮਰ ਹੋ ਗਈ, 20 ਸਾਲਾਂ ਤੱਕ ਬੰਦਾ ਬੱਚਾ ਹੀ ਹੁੰਦਾ, ਨਿਆਣਾ ਹੁੰਦਾ, ਆਪਾਂ ਇਹੋ ਜਿਹੀ ਉਮਰ ਚੋਂ ਆਏ ਆ, ਹਨਾ। 20 ਸਾਲਾਂ ਤੱਕ ਅੱਜ ਤੱਕ ਕੋਈ ਬੰਦਾ ਇੱਕ ਵੀ ਕਹਿ ਦੇ ਵੀ ਕਿਸੇ ਬੰਦੇ ਦੀ ਆਪਣੇ ਦੀ ਬਾਂਹ ਨਹੀਂ ਫੜੀ। ਜਿੰਨੇ ਜੋਗਰੇ ਆਪਾਂ ਹੈਗੇ, ਜਿੰਨੀ ਵਾਹਿਗੁਰੂ ਨੇ ਤਾਕਤ ਦਿੱਤੀ ਹੈ, ਆਪਾਂ ਤਾਂ ਤਨ ਮਨ ਧਨ ਨਾਲ ਲਾਉਂਦੇ ਆ ਉਹਨੂੰ।
ਡੱਲੇਵਾਲ ਸਾਹਿਬ ਨੇ ਬੈਠਣਾ ਸੀ ਮਰਨ ਵਰਤ ਤੇ, ਉਹਨੂੰ ਪਹਿਲਾਂ ਹੀ ਚੱਕ ਲਿਆ।
ਪਹਿਲਾਂ ਹੀ ਚੱਕ ਲਿਆ। ਇੱਕ ਵੀ ਸਮਾਜ ਸੇਵੀ ਨੇ, ਇੱਕ ਵੀ ਕਿਸੇ ਚਿੰਤਕ ਨੇ, ਇੱਕ ਵੀ ਕਿਸੇ ਕਲਾਕਾਰ ਨੇ ਆ ਸੋਸ਼ਲ, ਊਂ ਤਾਂ ਚਲੋ ਛੱਡੋ ਪਰੇ, ਆ ਸੋਸ਼ਲ ਮੀਡੀਆ ਤੇ ਹਾ ਦਾ ਨਾਅਰਾ ਵੀ ਮਾਰਿਆ ਹੋਵੇ ਵੀ ਇਹ ਸ਼ਰੇਆਮ ਧੱਕਾ ਹੈ।
ਨਾ।
ਆ ਜਿਹੜੇ ਨੱਚਣ ਗਾਉਣ ਵਾਲੇ ਆ ਯਾਰ, ਇਹਨਾਂ ਨੂੰ ਲੋਕਾਂ ਨੇ ਨਾ ਜਿਹੜੇ ਪੁਰਾਣੇ ਨਾਂ ਦਿੱਤੇ ਸੀ ਪੁਰਾਣੇ ਬੰਦਿਆਂ ਨੇ, ਉਹ ਹਿਸਾਬ ਨਹੀਂ ਕਿਸੇ ਨਾਲ ਕਹੇ ਸੀ। ਹਵਾ ਦੇ ਰੁੱਖ ਨਾਲ ਚੱਲਣ ਵਾਲੇ ਬੰਦੇ ਹੁੰਦੇ ਆ ਇਹ, ਤੇ ਉਹ ਕਿਸੇ ਹਿਸਾਬ ਨਾਲ ਹੀ ਦੱਸੇ ਸੀ, ਉਹ ਗਲਤ ਨਹੀਂ ਸੀ ਗੱਲਾਂ।
ਹੁਣ ਫਿਰ ਇਹ ਸਮਾਜ ਸੇਵੀ ਵੀ ਕਲਾਕਾਰਾਂ ਵਰਗੇ ਹੋ ਗਏ ਨਾ।
ਇਹ ਉਹ ਜਿੱਥੋਂ ਆਸ ਰੱਖਦੇ ਆ, ਉਹ ਗੱਲ ਤਾਂ ਕਰੋ ਉਨੀ ਕੁ ਤਾਂ।
ਜਦੋਂ ਪੰਜਾਬ ਦਾ
ਤੂੰ ਐ ਹੁਣ ਤੇਰੇ ਕੋਲੇ ਹਜ਼ਾਰਾਂ ਲੱਖਾਂ ਬੰਦਾ ਤੇਰੀ ਗੱਲ ਨੂੰ ਸੁਣਦਾ ਹੈ। ਤੇਰੇ ਯਾਰ ਇੱਥੇ ਮੂਹਰੇ ਕੋਈ ਗੱਲ ਹੋਈ ਜਾਂਦੀ ਹੈ ਤੇ ਤੂੰ ਬੋਲੇ ਨਾ ਮਾਨਾ, ਫਿਰ ਧਿਰਗ ਹੈ ਤੇਰਾ ਜਿਉਣਾ।
ਹੱਕ ਹੈ ਬੋਲਣ ਦਾ।
ਹੈਂ?
ਪੰਜਾਬ ਦੇ
ਫਿਰ ਤੂੰ ਪੈਸੇ ਕਮਾ ਕੇ ਕਿੰਨੇ ਕੁ ਪੈਸੇ, ਲੱਖਪਤੀ, ਕਰੋੜਪਤੀ, ਅਰਬਪਤੀ ਹੋ ਜਾਏਗਾ? ਤੇਰਾ ਜ਼ਮੀਰ ਤਾਂ ਅੰਦਰੋਂ ਤੈਨੂੰ ਝੰਜੋੜੂ ਨਾ ਵੀ ਯਾਰ ਆਹ ਗੱਲ ਗਲਤ ਹੈ।
ਹਾਂ, ਲੋਕ ਜਿੰਨਾ ਚਿਰ ਜ਼ਮੀਰਾਂ ਨਹੀਂ ਨਾ ਆਪਦੀਆਂ ਜਗਾਉਂਦੇ, ਓਨਾ ਚਿਰ ਹੱਲ ਨਹੀਂ ਹੈ ਨਾ।
ਯਾਰ ਆਮ ਵਰਗ ਉੱਠਦਾ ਹੁੰਦਾ, ਦੇਖ ਸਰਮਾਏਦਾਰੀ ਵਰਗ ਹੈ ਜਿਹੜਾ, ਸਰਮਾਏਦਾਰ ਤਾਂ ਤੂੰ ਅੰਗਰੇਜ਼ਾਂ ਵੇਲੇ ਤੋਂ ਲਾ ਲਾ, ਫਿਰ ਤੂੰ ਪਾਰਟੀਆਂ ਤੋਂ ਲਾ ਲਾ, ਜਿਹੜਾ ਸਰਮਾਏਦਾਰੀ ਵਰਗ ਹੈ ਉਹ ਪਹਿਲਾਂ ਅੰਗਰੇਜ਼ਾਂ ਨਾਲ ਰਿਹਾ, ਫਿਰ ਕਾਂਗਰਸ ਦੀ ਹਕੂਮਤ ਆਈ, ਕਾਂਗਰਸ ਨਾਲ ਰਿਹਾ, ਫਿਰ ਅਕਾਲੀਆਂ ਦੀ ਹਕੂਮਤ ਆਈ, ਅਕਾਲੀਆਂ ਨਾਲ ਰਿਹਾ। ਆਪਾਂ ਪੰਜਾਬ ਦੀ ਗੱਲ ਕਰਦੇ ਆਂ। ਅੱਜ ਝਾੜੂ ਵਾਲਿਆਂ ਦੀ ਆ ਤੇ ਬੀਜੇਪੀ ਦੀ ਅੱਜ ਉਹਨਾਂ ਨਾਲ ਹੈ। ਜੇ ਆਪਾਂ ਕਹੀਏ ਸਰਮਾਏਦਾਰੀ ਨਿਜ਼ਾਮ ਜਾਂ ਵੱਡੇ ਬੰਦੇ ਕੁਛ ਤੋੜਨਗੇ ਕੰਮ ਨੂੰ, ਨਹੀਂ। ਇਹ ਤਾਂ ਆਮ ਬੰਦਾ ਹੀ ਸਿਆਣਾ ਹੋ ਕੇ ਤੇ ਥੱਲੇ ਲੈਵਲ ਤੋਂ ਨਾ ਲੜਾਈ ਜਿੱਤੇ, ਲੜੇ। ਜਿਵੇਂ ਹੁਣ ਲੱਖੇ ਵਰਗੇ ਆ, ਲੱਖਾ ਯਾਰ ਲੱਖ ਵੋਟਾਂ 'ਚ ਖੜਾ ਹੁੰਦਾ ਹੈ, ਲੱਖ ਰਾਜਨੀਤਿਕ ਬੰਦਾ ਉਹ, ਪਰ ਉਹ ਜਿਹੜੀ ਗੱਲ ਕਹਿ ਰਿਹਾ ਯਾਰ, ਉਹ ਗੱਲ ਤਾਂ ਆਪਣੇ ਹਿੱਤਾਂ ਦੀ ਹੈ ਨਾ।
ਸਹੀ ਗੱਲ।
ਰਾਜਨੀਤਿਕ ਬੰਦੇ ਆ ਯਾਰ, ਮੰਨ ਲਓ ਵੋਟਾਂ 'ਚ ਖੜ੍ਹਾ ਕੋਈ ਹੁੰਦਾ, ਮੰਨ ਲਾ ਮੈਂ ਆ, ਮੈਂ ਰਾਜਨੀਤਿਕ ਤੌਰ ਤੇ ਵੋਟਾਂ 'ਚ ਕਿਸੇ ਪਾਰਟੀ ਦੀ ਮਦਦ ਕਰਦਾ ਕਿ ਮੈਂ ਕਿਸੇ ਪਾਰਟੀ ਵੱਲੋਂ ਖੜ੍ਹਾ ਹੋ ਗਿਆ, ਪਰ ਜੇ ਮੈਂ ਗੱਲ ਯਾਰ ਲੋਕ ਹਿੱਤ ਦੀ ਕਰ ਰਿਹਾ, ਲੋਕਾਂ ਦੀ ਭਲਾਈ ਦੀ ਕਰ ਰਿਹਾ, ਉਹ ਗੱਲ ਤਾਂ ਘੱਟੋ ਘੱਟ ਮੇਰੀ ਸੁਣ ਲਓ।
ਸੁਣ ਲਓ।
ਓਨੀ ਤਾਂ ਮੰਨ ਲਓ।
ਹੁਣ ਉਹ ਗੱਲ ਸੁਣੀ ਹੈ ਤੁਸੀਂ ਜਿਹੜੀ ਲੱਖੇ ਨੇ ਸੁਣਾਈ ਆ, ਕਹਿੰਦਾ ਲੋਕਾਂ ਦੇ ਫਿਰਦਾ ਤੂੰ।
ਹਾਂ।
ਕਹਿੰਦੇ ਪਾਣੀ ਮੁੱਲ ਲੈ ਲਾਂਗੇ।
ਹਾਂ ਲੈ, ਪਾਣੀ ਮੁੱਲ ਵਾਲੀ ਚੀਜ਼ ਹੈ?
ਤੁੱਕ ਬਣਿਆ ਕੋਈ?
ਹਾਂ, ਇਹ ਸਭ ਯਾਰ ਬੇਬੁਨਿਆਦੀ ਗੱਲਾਂ ਤੇ ਝੂਠੀ ਸ਼ੋਹਰਤ ਦੀਆਂ। ਰਾਜਨੀਤਿਕ ਪਾਰਟੀਆਂ ਇੱਥੇ ਜਿਹੜੇ ਵੱਡੇ ਵੱਡੇ ਜਥੇਦਾਰ ਕਹਾਉਂਦੇ ਹੁੰਦੇ ਸੀ ਨਾ ਵੀ ਸਾਥੋਂ ਬਿਨਾਂ ਪੱਤਾ ਨਹੀਂ ਝੂਲਦਾ।
ਹਾਂ।
ਅਕਾਲੀਆਂ ਦੇ ਰਾਜ ਦੀ ਉਦਾਹਰਨ ਦਿੰਦਾ ਮੈਂ ਤੈਨੂੰ, ਜਿਹੜੇ ਕਹਿੰਦੇ ਹੁੰਦੇ ਸੀ ਸਾਥੋਂ ਪੁੱਛੇ ਬਿਨਾਂ ਬੱਕਰੀ ਨਹੀਂ ਪਾਣੀ ਪੀਂਦੀ ਤੇ ਪੱਤਾ ਨਹੀਂ ਸਾਥੋਂ ਪੁੱਛੇ ਬਿਨਾਂ ਝੂਲਦਾ, ਉਹ ਫਿਰਦੇ ਆ ਖੁੱਡੇ ਲਾਈਨ ਲਾਏ।
ਹਾਂ।
ਹੈਂ, ਇਹਦਾ ਰਾਜ ਰੂਜ ਤਾਂ ਆਉਂਦੇ ਜਾਂਦੇ ਰਹਿੰਦੇ ਨੇ।
ਸਮਾਂ ਬਲਵਾਨ ਹੁੰਦਾ।
ਸਮਾਂ ਬਲਵਾਨ ਹੁੰਦਾ ਹੈ। ਜਿਹੜੇ ਬੰਦੇ ਨੇ ਯਾਰ ਸੰਤੁਸ਼ਟੀ ਨਾਲ ਤੇ ਆਜ਼ਾਦ ਦੀ ਜ਼ਿੰਦਗੀ ਜਿਉਣਾ, ਚੰਗੀ ਜ਼ਿੰਦਗੀ ਜਿਉਣੀ ਹੈ, ਜੇ ਉਹ ਬੰਦਾ ਸੱਚ ਦੀ ਆਵਾਜ਼ ਨੂੰ ਬੁਲੰਦ ਕਰੂਗਾ, ਉਹ ਸਦਾ ਹੀ ਸਹੀ ਰਹੂਗਾ। ਜੇ ਕਿਸੇ ਬੰਦੇ ਕੋਲੇ ਬੋਲਣ ਦੀ ਉਹਨੂੰ ਵਾਹਿਗੁਰੂ ਨੇ ਪਾਵਰ ਦਿੱਤੀ ਹੈ, ਬੋਲੋ ਯਾਰ। ਜਿਹੜਾ ਝੂਠ ਦਾ ਨਿਜ਼ਾਮ ਹੈ, ਇਹ ਸਦਾ ਨਹੀਂ ਰਹਿਣਾ ਹੁੰਦਾ, ਇਹਨੇ ਇੱਕ ਦਿਨ ਡਿੱਗ ਹੀ ਪੈਣਾ ਹੁੰਦਾ ਹੈ।
ਸਹੀ ਹੈ।
ਤੇ ਜਿਹੜੇ ਹੁਣ ਝੂਠੇ ਮੂਠੇ ਬੰਦੇ ਸਮਾਜ ਸੇਵੀਆਂ ਦਾ ਚਿਹਰਾ ਬਣਾ ਕੇ ਜਾਂ ਹੋਰ ਬਣਾ ਕੇ ਇਹ ਨਿਜ਼ਾਮ ਦਾ ਫਾਇਦਾ ਲੈ ਰਹੇ ਐ, ਅੱਜ ਦੀਆਂ ਸਰਕਾਰਾਂ ਦਾ ਨਜ਼ਾਰੇ ਲੈ ਰਹੇ ਐ, ਸ਼ੋਅ ਕਰੀ ਜਾਂਦੇ ਆ, ਪੌਡਕਾਸਟ ਕਰੀ ਜਾਂਦੇ ਆ ਬੈਠੇ, ਉਹ ਬੰਦੇ ਕਿਤੇ ਨਾ ਕਿਤੇ ਤਾਂ ਫਿਰ ਗੇੜਾ ਖਾਣਗੇ ਨਾ।
ਭਰਨਗੇ।
ਜਦੋਂ ਕੁਝ ਹੋ ਜਾਂਦਾ ਹੈ ਜਾਂ ਕੋਈ ਗੱਲ ਬਣ ਜਾਂਦੀ, ਫਿਰ ਐ ਪਤਾ ਨਹੀਂ ਕਿਉਂ ਹੋ ਗਿਆ। ਉਹ ਜੋ ਕਰਮ ਤੁਸੀਂ ਬੀਜਿਆ, ਉਹ ਤੁਹਾਨੂੰ ਵੱਢਣਾ ਹੀ ਪੈਣਾ।
ਸਹੀ ਹੈ।
ਹਾਂ, ਇੰਨੀਆਂ ਹੀ ਗੱਲਾਂ ਐ ਵੀ ਭਾਈ ਆਪੋ ਆਪਣੇ ਓਪਨਿੰਗ ਆਪਾਂ ਇਸੇ ਹਫ਼ਤੇ ਕਰ ਦਿਆਂਗੇ, ਬਸ ਇੱਕ ਹਫ਼ਤੇ ਦੇ ਵਿੱਚ ਵਿੱਚ।
ਤੇ ਓਪਨਿੰਗ ਆਪਾਂ ਕਿੱਦੇ ਕਰਾਂਗੇ ਘਲਾੜੇ ਦੀ? ਠੀਕ ਹੈ।
ਹਾਂ।
ਤੇ ਤੁਹਾਡਾ ਮਤਲਬ ਤੁਸੀਂ ਕੰਮ ਤਾਂ ਹੋਰ ਵੀ ਕਰ ਸਕਦੇ ਸੀ, ਇਹ ਕੰਮ ਕਰਿਆ ਵੀ ਲੋਕ ਦੁਬਾਰੇ ਜੁੜਨ ਆਪਦੇ ਵਿਰਸੇ ਨਾਲ।
ਆਪਣੇ ਨਾਲ ਜੁੜਿਆ ਹੋਇਆ ਕੰਮ ਹੈ ਯਾਰ, ਖੇਤੀ ਨਾਲ, ਹਨਾ।
ਖੇਤੀ ਨਾਲ। ਬਾਕੀ ਜਿਹੜੀ ਖੰਡ ਤੇ ਰਿਫਾਈਂਡ ਘਰਾਂ ਚੋਂ ਜੇ ਨਿਕਲ ਜਾਣ, ਲੋਕ ਬਿਮਾਰੀਆਂ ਅੱਧੀਆਂ ਰਹਿ ਜਾਣਗੀਆਂ, ਹਨਾ। ਆਪਣੇ ਆਪਣੇ ਦੇਖਦੇ ਦੇਖਦੇ ਲੋਕ ਘਲਾੜਿਆਂ ਤੋਂ ਖੰਡਾਂ ਤੇ ਵਗ ਗਏ, ਹਨਾ, ਤੇ ਹੁਣ ਮੁੜ ਰਹੇ ਆ।
ਚੰਗਾ ਖਾਓ ਯਾਰ। ਮੁੜ ਰਹੇ ਆ। ਨਹੀਂ, ਲੋਕ ਜਾਗਰੂਕ ਬਹੁਤ ਹੋ ਗਏ ਹੁਣ।
ਹੋ ਗਏ?
ਬਹੁਤ ਜਾਗਰੂਕ।
ਹੋਣੇ ਵੀ ਚਾਹੀਦੇ ਆ। ਤੇ ਚਲੋ ਠੀਕ ਆ ਬਾਬਾ, ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।